ਅਜ਼ਾਦੀ। ਦਰਦ ਸੰਤਾਲੀ ਦੇ, ਅਸੀਂ ਤਾਂ ਵਾਂਗ ਡੰਗਰਾਂ ਹੱਕ ਤੇ, ਘਰ ਦੀਆਂ ਸਾਂਝਾਂ ਦੇ ਦੋ ਦੋ ਟੁਕੜੇ ਕਰਕੇ ਰੱਖ ਤੇ। ਕੀ ਦੱਸੀਏ ਨਵਿਆਂ ਨੂੰ ਕਿੰਨੀ ਹੋਈ ਸਾਡੀ ਬਰਬਾਦੀ, ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਜੋ ਇਕੱਠੇ ਰਹਿੰਦੇ ਸੀ ਗੈਰ ਬੇਗਾਨਿਆਂ ਪਿੰਡੋਂ ਕੱਢੇ, ਐਨੀ ਕੁੜੱਤਣ ਭਰ ਦਿੱਤੀ ਫਸਲਾਂ ਵਾਂਗੂ ਬੰਦੇ ਵੱਢੇ। ਸਭ ਗੁਆ ਕੇ ਚੱਲੇ ਜੋ ਸਹਿਮੇ ਗੱਡੀ ਚੜ੍ਹੇ ਮੁਸਾਫਰ, ਲਾਸ਼ਾਂ ਵਿੱਚ ਬਦਲ ਦਿੱਤੇ ਧਰਮੀ ਤੇਗਾਂ ਦੇ ਨਾਲ ਕਾਫਰ। ਬਹਿਕਾਵੇ ਭੜਕ ਗਈ, ਬਹਿਕਾਵੇ ਭੜਕ ਗਈ ਉਦੋਂ ਦੀ ਜਨਤਾ ਸਿੱਧੀ ਸਾਦੀ, ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਕੁੜੀਆਂ ਦੀ ਇੱਜ਼ਤ ਕੀ ਹਾਏ ਕੀ ਦੱਸੀਏ ਵਰਤੇ ਭਾਣੇ, ਜੋ ਆਪ ਮੁਕਾ ਦਿੱਤੀਆਂ ਦਿਲ ਤਾਂ ਵਿੱਚੋਂ ਪੁੱਛਿਆ ਜਾਣੇ। ਸਭ ਹਫੜਾ ਦਫੜੀ ਵਿੱਚ ਮੁੜ ਨਾ ਮਿਲਣੇ ਜੋ ਗੁਆਚੇ, ਕਿਸੇ ਦੇ ਮਾਪੇ ਵਿਛੜ ਗਏ ਕਿਸੇ ਦੇ ਵੀਰੇ ਤਾਏ ਚਾਚੇ। ਸਹਿ ਲਈ ਪੀੜ ਬਜ਼ੁਰਗਾਂ ਨੇ, ਸਹਿ ਲਈ ਪੀੜ ਬਜ਼ੁਰਗਾਂ ਨੇ, ਹੰਝੂ ਅੱਜ ਵੀ ਵਹਾਵੇ ਦਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਸਾਡੀ ਅਸਲੀ ਰਾਜਧਾਨੀ ਰਹਿ ਗਏ ਉੱਧਰ ਸ਼ਹਿਰ ਲਾਹੌਰਾਂ, ਸਾਡੇ ਸਿਆਲਕੋਟ ਕਸੂਰ ਗੁੱਜਰਾਂਵਾਲੇ ਪਿੰਡੀ ਪਿਸ਼ੌਰਾਂ। ਝਨਾਅ ਵਗਦਾ ਸੋਹਣੀ ਦਾ ਜਿੱਥੇ ਜਿਹਲਮ ਕਲ ਕਲ ਰੋਵੇ, ਇੱਕ ਟਿੱਲਾ ਗੋਰਖ ਦਾ ਸ਼ਾਇਦ ਚੁਬਾਰਾ ਛੱਜੂ ਦਾ ਹੋਵੇ। ਕਰਤੀ ਵੰਡ ਭਰਾਵਾਂ ਦੀ, ਕਰਤੀ ਵੰਡ ਭਰਾਵਾਂ ਦੀ, ਹੋ ਗਈ ਦੋ ਪਾਸੇ ਆਬਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਅਸੀਂ ਵੱਸਦੇ ਉੱਜੜ ਗਏ ਦੋਸਤੋ ਸਾਡੀ ਕਾਹਦੀ ਅਜ਼ਾਦੀ। ਅਸੀਂ ਜਿਸ ਦੇ ਨਾਂ ਵਸਦੇ ਸਾਤੋਂ ਖੁੱਸਿਆ ਉਹੀ ਅਚਾਨਕ, ਅਸੀਂ ਜਿਸ ਦੇ ਨਾਂ ਵਸਦੇ ਸਾਤੋਂ ਖੁੱਸਿਆ ਉਹੀ ਅਚਾਨਕ। ਧਰਤੀ ਨਨਕਾਣੇ ਦੀ ਸਾਡੇ ਤਾਂ ਰਹਿ ਗਏ ਬਾਬਾ ਨਾਨਕ। ਸ਼ਹਾਦਤ ਪੰਜਵੇਂ ਸਤਿਗੁਰ ਦੀ ਨਾਲੇ ਸਿੱਖ ਰਾਜ ਦੇ ਝੰਡੇ, ਪੰਜਾ ਸਾਹਿਬ ਤਾਂ ਸੀ ਦੂਰ ਕਰਤਾਰਪੁਰ ਚੌ ਮੀਲਾਂ ਤੋਂ ਵੰਡੇ।
ਸਾਈਂ ਮੀਆਂ ਮੀਰ ਇਕਬਾਲ, ਸਾਈਂ ਮੀਆਂ ਮੀਰ ਇਕਬਾਲ, ਬੁੱਲ੍ਹੇ ਸ਼ਾਹ ਜਿਹੇ ਫਰਿਆਦੀ, ਅਸੀਂ ਵਸਦੇ ਉੱਜੜ ਗਏ ਦੋਸਤੋ, ਸਾਡੀ ਕਾਹਦੀ ਅਜ਼ਾਦੀ। ਅਸੀਂ ਵਸਦੇ ਉੱਜੜ ਗਏ ਦੋਸਤੋ, ਸਾਡੀ ਕਾਹਦੀ ਅਜ਼ਾਦੀ, ਸਾਡੀ ਕਾਹਦੀ ਅਜ਼ਾਦੀ।